ਮਾਨਯੋਗ ਡਾਇਰੈਕਟਰ ਸਥਾਨ ਸਕਾਰ ਵਿਭਾਗਤ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਅੱਜ 81ਵਾਂ ਫਾਇਰ ਸੇਫਟੀ ਵੀਕ ਮਨਾ ਰਹੇ ਹਾਂ ਜਿਹਦੇ ਵਿੱਚ ਵੱਖ-ਵੱਖ ਲੜੀ ਦੇ ਤਹਿਤ ਅੱਜ ਦਾ ਪ੍ਰੋਗਰਾਮ ਜਿਹੜਾ ਆਪਾਂ ਮੈਰਾਥਨ ਰੱਖੀ ਹੈ ਫਾਇਰ ਸੇਫਟੀ ਦੀ ਜਾਗਰੂਕਤਾ ਸੰਬੰਧੀ ਜਿਹੜੀ ਸ਼ਹਿਰ ਦੇ ਇੰਟਰਨਲ ਭਾਗਾਂ ਵਿੱਚੋਂ ਗੁਜ਼ਰੇਗੀ ਜਿਦੇ ਵਿੱਚ ਆਪਾਂ ਲੋਕਾਂ ਨੂੰ ਫਾਇਰ ਸੇਫਟੀ ਸੰਬੰਧੀ ਜਾਗਰੂਕਤਾ ਤੇ ਮੈਸੇਜ ਕਨਵੇ ਕਰਾਂਗੇ ਜਿਦੇ ਨਾਲ ਕੀ ਸ਼ਹਿਰ ਨੂੰ ਸੇਫ ਤੇ ਸੁਰੱਖਿਤਰ ਰੱਖਿਆ ਜਾ ਸਕੇ ਜੀ ਇਹ ਸਰ ਉਪਰਾਲਾ ਜਿਹੜਾ ਵਾ ਅਸੀਂ ਇਸ ਵਾਰੀ ਪਹਿਲੀ ਵਾਰ ਕਰ ਰਹੇ ਹਾਂ ਤਾਂ ਜੋ ਲੋਕਾਂ ਚ ਆਪਣੀ ਹੋਣ ਨੂੰ ਦੱਸਿਆ ਜਾਵੇ ਲੋਕਾਂ ਨੂੰ ਦੱਸਿਆ ਜਾਵੇ ਵੀ ਫਾਇਰ ਵਿਭਾਗ ਵੀ ਇੱਕ ਐਮਰਜੈਂਸੀ ਵਿਭਾਗ ਆ ਜਿਹੜਾ ਉਹਨਾਂ ਦੀ ਸੇਫਟੀ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਬੈਠਾ ਰੂਟ ਮੈਪ ਵੀ ਦੇ ਰਿਹਾਦਾ ਰੂਟ ਮੈਪ ਸਰ ਇੱਥੋਂ ਆਪਾਂ ਸਿੱਧਾ ਖਜੂਰੀ ਗੇਟ ਖਜੂਰੀ ਗੇਟ ਤੋਂ ਵੱਡੇ ਬਾਜ਼ਾਰ ਥਾਣੀ ਹੁੰਦੇ ਹੋਏ ਗੁਰਦੁਆਰਾ ਕਨ ਸਾਹਿਬ ਗੁਰਦੁਆਰਾ ਕਨ ਸਾਹਿਬ ਤੋਂ ਚੱਕਰੀ ਬਾਜ਼ਾਰ ਦੇ ਰਸਤੇ ਕਿਉਂਕਿ ਜਿਹੜਾ ਤੰਗ ਬਾਜ਼ਾਰ ਆ ਉੱਥੇ ਅਜੇ ਤੱਕ ਕੋਈ ਵੀ ਸਾਡੀ ਇਹ ਮੌਕ ਡ੍ਰੈਲ ਜਾਂ ਸੇਫਟੀ ਸਬੰਧੀ ਕੋਈ ਵੀ ਨਹੀਂ ਹੋਈ ਉਹ ਏਰੀਆ ਨੂੰ ਕਵਰ ਕਰਦੇ ਹੋਏ ਆਹੀ ਬਾਹਰ ਨਹਿਰੂ ਗੇਟ ਨਹਿਰੂ ਗੇਟ ਤੋਂ ਸਿਲਮਾ ਰੋਡ ਤੇ ਫਿਰ ਵਾਪਸੀ ਇੱਥੇ ਹੀ ਸਮਾਪਤੀ ਕਰਾਂਗੇ ਇਹ ਵੇਲੇ ਤੁਹਾਡਾ ਨੰਬਰ ਕੋਈ ਨਹੀਂ ਹੁੰਦਾ ਜੀ ਮੈਂ ਜਰੂਰ ਦੱਸਣਾ ਚਾਹਾਂਗਾ ਸਾਡਾ ਜਿਹੜਾ ਐਮਰਜੈਂਸੀ ਨੰਬਰ ਆ 11 لیکن අපਾ ਜਿਹੜਾ ਲੋਕਾਂ ਦੀ ਸਹੂਲਤਾਂ ਸਹੂਲਤ ਵਾਸਤੇ ਇੱਥੇ ਇੱਕ ਆਪਣੇ ਕੰਟਰੋਲ ਰੂਮ 'ਚ ਮੋਬਾਈਲ ਨੰਬਰ ਵੀ ਰੱਖਿਆ ਗਿਆ ਜਿਹਦਾ ਨੰਬਰ ਹੈ 9115796801 ਮੈਂ ਦੁਬਾਰਾ ਰਿਪੀਟ ਕਰ ਦਿੰਦਾ 9115796801 ਜਿਹੜਾ ਬਈ 24 ਘੰਟੇ ਸਾਡੇ ਕੰਟਰੋਲ ਰੂਮ 'ਚ ਚੱਲ ਰਿਹਾ ਕਿਸੇ ਕਿਸਮ ਦੀ ਬਿਆਨ ਸੁਖਾਵੀ ਘਟਨਾ ਦੀ ਜਾਣਕਾਰੀ ਉੱਥੇ ਦਿੱਤੀ ਜਾ ਸਕਦੀ ਹੈ ਫੌਰੀ ਤੌਰ ਤੇ ਉੱਥੇ ਜਿਹੜੀ ਸਾਡੀ ਟੀਮ ਉਪਲਬਧ ਹੋਏਗੀ ਉਹਨਾਂ ਦੀ ਸੇਫਟੀ ਵਾਸਤੇ ਉਹਨਾਂ ਦੇ ਪ੍ਰਬੰਧਨ ਦੇਖਣ ਵਾਸਤੇ ਸਰ ਜੀ ਆਰ ਜਿਆਦੇ ਪੀਣ ਤੁਹਾਨੂੰ ਦਿੰਦਾ ਜੀ ਸਾਰੇ ਦੇਖੋ ਬਜਾਏ ਪ੍ਰਬੰਧ ਕੀਤੇ ਹੋਏ ਨੇ ਸ਼ਹਿਰ ਵਿੱਚ ਜਿਹੜੀ ਵਾਟਰ ਸਪਲਾਈ ਦੀ ਲਾਈਨ ਆ ਉਹਦੇ ਉੱਪਰ ਆਪਾਂ ਜਿਹੜੀ ਆ ਹਾਈਡੈਂਟ ਪੋਸਟਾਂ ਲਗਾਈਆਂ ਹੋਈਆਂ ਨੇ ਲੋੜ ਪੈਣ ਤੇ ਅੰਦਰ ਉਹ ਨਹੀਂ ਸ਼ਾਇਦ ਹੀ ਅੱਗ ਬੁਝਾਉਣ ਵਾਸਤੇ ਉੱਥੋਂ ਹੀ ਪਾਣੀ ਲੈ ਸਕੋ ਮੈਰਾਥਨ ਰੇਸ ਲਾਰੇ ਆ ਜਾਂ ਕੱਢ ਰਹੇ ਆ ਪਬਲਿਕ ਨੂੰ ਦੱਸਣ ਵਾਸਤੇ ਵੀ ਫਾਇਰ ਸੇਫਟੀ ਆਪਾਂ ਕਿਦਾਂ ਕਰਨੀ ਹੈ ਪਬਲਿਕ ਜਾਗਰਤ ਹੋਏਗੀ ਤੇ ਉਹਨਾਂ ਨੂੰ ਆਪਾਂ ਇਹ ਦੱਸਣਾ ਚਾਹੁੰਦੇ ਆਂ ਕਿ ਅੱਗ ਸਾਡੇ ਜਿੱਥੇ ਮਿੱਤਰ ਹੈ ਉੱਥੇ ਦੁਸ਼ਮਣ ਵੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦਦ ਨਾਲ ਰੱਖ ਕੇ ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਸਕੂਲਾਂ ਕਾਲਜਾਂ 'ਚ ਗੱਡੀਆਂ ਤੇ ਜਾ ਕੇ ਸਭ ਤੋਂ ਲੋਕਾਂ ਨੂੰ ਅਵੇਅਰ ਕੀਤਾ ਵਾ ਉਸ ਤਰ੍ਹਾਂ ਅੱਜ ਇਹ ਪੈਦਲ ਕਰਕੇ ਸ਼ਹਿਰ ਦੇ ਵਿੱਚੋਂ ਲੰਘੇ ਉਹਨਾਂ ਹਿੱਸੇ ਵਿੱਚ ਜਿੱਥੇ ਗੱਡੀਆਂ ਨਹੀਂ ਜਾ ਸਕਦੀਆਂ ਤੇ ਆਮ ਪਬਲਿਕ ਦਾ ਪਹੁੰਚਣਾ ਔਖਾ ਹ ਉਹਨਾਂ ਥਾਵਾਂ 'ਚ ਅੱਜ ਜਾਤਰਾ ਇਥੋਂ ਲੰਘ ਕੇ ਤੇ ਲੋਕੀਅਰ ਕਰਾਂਗੇ ਵੀ ਅਸੀਂ ਫਾਇਰ ਬ੍ਰਿਗੇਡ ਦਾ ਤੇ ਸਿਵਲ ਡਿਫੈਂਸ ਦਾ ਕੀ ਕੰਮ ਹੈ ਤੇ ਜੇ ਤੁਹਾਨੂੰ ਕੋਈ ਮੁਸ਼ਕਲ ਕਿਸੇ ਕਿਸੇ ਮੇ ਹੁੰਦੀ ਆ ਜਿਹੜਾ ਨਿਰਜ ਜੀ ਨੇ ਨੰਬਰ ਦੱਸਿਆ ਉਸ ਨੰਬਰ ਤੇ ਚਟਟਾ